ਅਖਾੜਾ ਲਾਣ ਆਏ ਤੇ ਬਿਆਂਦੜ ਸਾਹਿਬ ਦਾ ਨਾਨਕਾ ਪਰਿਵਾਰ, ਸਾਡੇ ਸਵਰਗੀਆ ਪੰਜਾਬ ਦੇ ਬਹੁਤ ਹੀ ਬੁਲੰਦ ਆਵਾਜ਼ ਦੇ ਮਾਲਕ ਸਰਜੀਤ ਬਿੰਦਰਖੀਆ ਸਾਹਿਬ, ਨਾਨਕਾ ਪਰਿਵਾਰ ਉਸ ਪਿੰਡ ਤੋਂ ਹੈ, ਬਹੁਤ ਸਾਰਾ ਸਤਿਕਾਰ। ਤੇ ਇਹਨਾਂ ਦੀ ਫਰਮਾਇਸ਼ ਤੇ ਕਹਿੰਦੇ ਜੀ ਬਿੰਦਰਖੀਆ ਸਾਹਿਬ ਦਾ ਗੀਤ, ਮੈਨੂੰ ਇਹ ਗੀਤ ਬੜਾ ਪਸੰਦ ਹੈ। ਆ ਦਿਓ ਦੂਜੇ ਤੇ ਮਾੜਾ ਜਿਹਾ।